ਸੋ ਤੁਹਾਨੂੰ ਰਾਜਪੁਰਾ ਦੇ ਅੰਡਰਬ੍ਰਿਜ ਰੋਡ ਤੇ ਮਾਲ ਤੇ ਲੈ ਕੇ ਆਏ, ਰਿਲਾਇੰਸ ਮਾਲ ਤੇ, ਤੇ ਤੁਹਾਨੂੰ ਦਿਖਾਵਾਂਗੇ ਕਿ ਉਰੇ ਅੱਜ ਇੱਕ ਪੰਗਾ ਪਿਆ। ਸਾਨੂੰ ਗ੍ਰਾਹਕ ਨੇ ਬੁਲਾਇਆ, ਜੋ ਸਮਾਨ ਦੇ ਵਿੱਚੋਂ ਪਹਿਲਾਂ ਚੂਹੇ ਨਿਕਲੇ ਸੀਗੇ ਇੱਕ ਵਾਰੀ ਉਰੇ, ਤੁਸੀਂ ਖਬਰਾਂ 'ਚ ਦੇਖਿਆ ਸੀ, ਤੇ ਅੱਜ ਜਿਹੜਾ ਹੈ ਸਮਾਨ ਦੇ ਵਿੱਚੋਂ, ਰਾਜਮਾ ਦੇ ਪੈਕਟ ਦੇ ਵਿੱਚੋਂ ਸੈਂਕੜੋ ਜਿਹੜੇ ਹੈ ਕੀੜੇ ਤੁਹਾਨੂੰ ਦਿਖਾਵਾਂਗੇ ਤੇ ਵਰਸ਼ਨ ਸੁਣਾਵਾਂਗੇ ਗ੍ਰਾਹਕ ਦਾ ਵੀ ਤੇ ਮੈਨੇਜਰ ਦਾ ਵੀ, ਕੀ ਕਹਿਣਾ ਇਹਨਾਂ ਦਾ। ਇਹ ਰਾਜਪੁਰਾ ਦੇ ਅੰਡਰਬ੍ਰਿਜ ਰੋਡ ਤੇ ਰਿਲਾਇੰਸ ਜਿਹੜਾ ਮਾਲ ਹੈ, ਉੱਥੇ ਖੜੇ ਆ ਤੇ ਕਿਸ ਤਰ੍ਹਾਂ ਦਾ ਸਮਾਨ ਇਹ ਗ੍ਰਾਹਕਾਂ ਨੂੰ ਦੇ ਰਹੇ ਆ, ਤੁਸੀਂ ਦੇਖੋ ਤੇ ਜਾਗਰੂਕ ਹੋਣ ਦੀ ਲੋੜ ਹੈ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਤੇ ਦਿਖਾਉਂਦੇ ਹਾਂ ਪੂਰੀ ਖਬਰ, ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਜਿਹੜੇ ਹੈ ਜਾਗਰੂਕ ਹੋ ਸਕਣ। ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅੱਜ ਇੱਕ ਗ੍ਰਾਹਕ ਦੀ ਸਾਨੂੰ ਸ਼ਿਕਾਇਤ ਆਈ ਕਿ ਜਿਹੜਾ ਅੰਡਰਬ੍ਰਿਜ ਰੋਡ ਤੇ ਰਿਲਾਇੰਸ ਦਾ ਮਾਲ ਬਣਿਆ ਹੋਇਆ ਹੈ ਤੇ ਉੱਥੇ ਜਿਹੜਾ ਹੈ ਇੱਕ ਰਾਜਮਾ ਦੇ ਪੈਕਟ ਦੇ ਵਿੱਚੋਂ ਜਿਹੜੇ ਹੈ ਕੀੜੇ ਨਿਕਲੇ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਸਟੋਰੀ ਤੇ ਗੱਲ ਕਰਾਵਾਂਗੇ ਰਿਲਾਇੰਸ ਦੇ ਜਿਹੜੇ ਮੈਨੇਜਰ ਹੈ ਉਹਨਾਂ ਨਾਲ ਵੀ ਗੱਲ ਕਰਾਵਾਂਗੇ ਤੇ ਜਿਹੜੇ ਇਹ ਸਮਾਨ ਲੈ ਕੇ ਗਏ ਸੀਗੇ ਉਹਨਾਂ ਨਾਲ ਵੀ ਜਿਹੜੀ ਹੈ ਗ੍ਰਾਹਕ ਨਾਲ ਗੱਲ ਕਰਾਵਾਂਗੇ ਕਿ ਕਿਉਂ ਰਿਲਾਇੰਸ ਦੇ ਜਿਹੜੇ ਮਾਲ ਵਿੱਚੋਂ ਕਦੀ ਚੂਹੇ ਸਮਾਨ ਵਿੱਚੋਂ ਨਿਕਲਦੇ ਆ ਤੇ ਕਦੀ ਹੁਣ ਕੀੜੇ ਨਿਕਲੇ ਆ। ਕਾਫੀ ਜਿਹੜਾ ਵਿਵਾਦ ਇਹਦਾ ਛਿੜਿਆ ਹੋਇਆ ਉਰੇ ਅੰਡਰਬ੍ਰਿਜ ਰੋਡ ਤੇ ਜਿਹੜਾ ਰਿਲਾਇੰਸ ਦਾ ਜਿਹੜਾ ਮਾਲ ਬਣਿਆ ਹੋਇਆ, ਆਪਾਂ ਉੱਥੇ ਖੜੇ ਆ ਤੇ ਆਓ ਤੁਹਾਨੂੰ ਲੈ ਕੇ ਚੱਲਦੇ ਆ ਤੇ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦਾ ਜਿਹੜਾ ਹੈ ਪੰਗਾ ਅੱਜ ਇਸ ਜਗ੍ਹਾ ਤੇ ਪਿਆ।
ਲਾ ਰਹੇ ਸਰ, ਲਾ ਰਹੇ। निकाल।
आजा भी साथ।
पीछे चल रहे हैं।
ओ हीरो।
ਉਧਰ ਹੀ ਆ ਜਾਓ, ਉਧਰ ਹੀ ਆ ਜਾਓ।
आ रहा है।
बुलाओ उसको।
देख लो। वो पैकेट लेते आना।
ਕੀੜੇ ਇੱਕ ਨਹੀਂ ਕੀੜਾ, 100 ਕੀੜੇ ਘੱਟੋ ਘੱਟ।
ਅੱਛਾ,
ਪਹਿਲਾਂ ਮੈਂ ਪਿਛਲੇ ਹੁਣ ਮਹੀਨਾ ਹੀ ਨਹੀਂ ਹੋਇਆ, ਚੂਹੇ ਕੱਢ ਕੇ ਗਿਆ ਚੌਲਾਂ ਚੋਂ।
ਉਹ ਪੈਕਟ ਦਾ ਮੇਰਾ ਕਹਾਂ ਹੈ?
ਦਿਖਾਓ ਜਰਾ।
डेट भी है, पैक भी है।
ਡੇਟ ਹੈ ਅਭੀ ਤੋਂ।
ਡੇਟ ਹੈ 9ਵੇਂ ਮਹੀਨੇ ਦਾ।
ਇਹ ਜੱਦੇ ਮਾਤਾ ਦਾ ਪੂਰਾ ਪੈਕਡ ਹੈ। ਔਰ ਕੀੜੇ ਨਹੀਂ ਹੈਗੇ।
ਆ ਹੈਗਾ, ਆ ਡੇਟ ਹੈਗੀ ਇਹਨਾਂ ਦੀ, ਆ ਇਹਨਾਂ ਦੇ ਰਾਜਮਾ ਹੈਗੇ।
ਆ ਉਰੇ ਸੀਗੇ, ਆ ਦਿਖ ਰਹੇ ਸੀਗੇ, ਆ ਰਹੇ, ਆ ਦੇਖ, ਆ ਦੇਖ ਕਿੰਨੇ ਸਾਰੇ ਕੀੜੇ।
ਕੀੜੇ ਦਿਖ ਰਹੇ? ਹਾਂ।
ਆ
ਥੋੜਾ ਉੱਪਰ। ਕੀੜੇ ਪੈਕਟ ਵੀ ਬੰਦ ਬੰਦ ਔਰਗੈਨਿਕ।
ਨਹੀਂ ਨਹੀਂ, ਬਾਹਰ ਨਹੀਂ ਵਿਛਾ ਇਹਨਾਂ ਨੂੰ।
ਆ ਦੇ
ਇੱਥੇ ਵਿਛਾ,
ਉੱਥੇ ਵਿਛਾ,
ਡੇਟ ਬੜੀ ਐਕਸਟਰਾ ਜੀ।
ਪੈਕਟ ਨਾਲ ਰੱਖ ਕੇ ਨਾ ਖੋਲ ਦੇ।
ਡੇਟ ਪਈ ਹੈ ਹਜੇ।
ਹਾਂ।
ਉਹ ਪੈਕਟ ਲੈ।
ਉਹ ਜਾ ਰਿਹਾ ਉਹਦੇ।
ਆ ਦੇ ਪੈਕਟ।
ਆਹ ਦੇਖ ਯਾਰ, ਦਿਖ ਰਹੇ ਆ, ਦੇਖ, ਆਹ ਦੇਖ, ਆਹ ਦੇਖ ਕਿੰਨੇ ਸਾਰੇ।
ਇਹ ਨਾ ਇਹ ਪੈਕਿੰਗ ਹੈ।
ਆਹ ਦੇਖੋ, ਚੱਲ ਰਹੇ ਆ।
ਇਸ ਪੈਕਿੰਗ ਨੂੰ ਨਾਲ ਦਿਖਾ। ਇਹਦੇ ਵਿੱਚ ਘੁਮਾ ਉਹ ਬਹੁਤ ਹੈ। ਇਹ ਘਰ ਬੜੇ ਕੀੜੇ ਛੱਡੇ ਮੈਂ ਛੱਡ ਕੇ ਆ ਗਿਆ।
ਕਿਹੜਾ ਮੈਨੇਜਰ?
ਸਹਿਗਲ ਸਾਹਿਬ, ਕੀ ਗੱਲ ਹੋਈ ਹੈ? ਇਹ ਰਿਲਾਇੰਸ ਮਾਲ ਤੇ ਖੜੇ ਹੋ ਤੁਸੀਂ?
ਇਹਨਾਂ ਤੋਂ ਪੈਕਟ ਲੈ ਗਿਆ ਸੀ ਰਾਜਮਾ ਦੇ ਆਰਗੈਨਿਕ ਦੇ।
ਹਾਂਜੀ ਹਾਂਜੀ।
ਚਾਰ ਪੈਕਟ ਲੈ ਗਿਆ ਸੀਗਾ।
ਦਿਖਾਓਗੇ ਕਿਹੜਾ ਜੀ?
ਪੈਕਟ ਦਾ ਘਰ ਖੋਲਿਆ ਤਾਂ ਉਸ 'ਚ ਕੀੜੇ, ਇੱਕ ਨਹੀਂ 100 ਕੀੜੇ ਹੋਣਾ ਘੱਟੋ ਘੱਟ।
ਹਾਂਜੀ ਹਾਂਜੀ।
ਐਡੇ ਐਡੇ ਮੋਟੇ ਕੀੜੇ ਫਿਰਦੇ ਆ ਰਾਜਮਾ 'ਚ।
ਅੱਛਾ ਜੀ। ਅੱਛਾ, ਤਾਂ ਦੇ ਇੰਨੀ ਰੈਪੂਟੇਟਡ ਕੰਪਨੀ ਹੈ, ਪਹਿਲਾਂ ਵੀ ਉਰੇ ਚੂਹੇ ਵਗੈਰਾ ਨਿਕਲ ਚੁੱਕੇ ਆ ਸਮਾਨ ਦੇ ਵਿੱਚੋਂ।
ਪਤਾ ਨਹੀਂ ਲੋਕਾਂ ਨੂੰ, ਵੈਜ ਲੋਕਾਂ ਨੂੰ ਨਾਨ ਵੈਜ ਖਿਲਾ ਰਹੇ ਆ, ਦੱਸੋ ਹੈਂ।
ਹਾਂ ਹਾਂਜੀ ਹਾਂਜੀ। ਤੇ ਕੀ ਕਹਿਣਾ ਚਾਹੋਗੇ ਤੁਸੀਂ
ਲੋਕਾਂ ਦੀ ਸਿਹਤ ਨਾਲ
ਮੈਂ ਕੀ ਕਹਾਂਗਾ, ਇਹ ਜਿਹੜੀ ਰੇਟ ਦਿਖਾ ਦੇ, ਘੱਟ ਰੇਟ ਕਰਕੇ ਵੇਚਦੇ ਆ ਮਾਲ, ਉਹੀ ਹੋਣਾ ਐਕਸਪਾਇਰੀ ਮਾਲ ਪੈਕ ਕਰਦੇ ਹੋਣੇ।
ਪ੍ਰਸ਼ਾਸਨ ਤੋਂ ਕੀ ਮੰਗ ਕਰੋ? ਹਾਂਜੀ ਹਾਂਜੀ ਹਾਂਜੀ।
ਡੇਟ ਪਈ 23 ਨੂੰ, ਡੇਟ ਪਈ 24 ਰੱਖਿਆ ਹੈਗਾ
ਲੱਗਦਾ ਲੋਕਾਂ ਦੀ ਸਿਹਤ ਨਾਲ
ਹਾਂਜੀ ਹਾਂਜੀ ਹਾਂਜੀ।
ਤੇ ਉਸ 'ਚ ਕੀੜੇ ਫਿਰਦੇ ਆ।
ਠੀਕ ਹੈ ਜੀ।
ਤੇ ਸਿਹਤ ਵਿਭਾਗ ਕੋਈ ਕਾਰਵਾਈ ਕਿਉਂ ਨਹੀਂ ਕਰਦਾ ਇਹਨਾਂ ਤੇ?
ਤੇ ਸਿਹਤ ਵਿਭਾਗ ਨੂੰ ਚਾਹੀਦਾ ਕਾਰਵਾਈ ਕਰੇ।
ਠੀਕ ਹੈ।
ਮੋਟੀ ਪਾਰਟੀ ਨੇ ਦੇਖ ਕੇ ਹੱਥ ਨਹੀਂ ਪਾਉਂਦਾ ਹੋਣਾ ਕੋਈ, ਜੋ ਮਰਜ਼ੀ ਵੇਚੀ ਜਾਣੇ।
ਤੁਸੀਂ ਕੰਪਲੇਂਟ ਕਰੋਗੇ ਇਸ ਸੰਬੰਧੀ? ਇਸ ਸੰਬੰਧੀ ਸਿਹਤ ਵਿਭਾਗ ਨੂੰ ਕੰਪਲੇਂਟ ਕਰੋਗੇ?
ਕੰਪਲੇਂਟ ਤੁਹਾਡੇ ਥਰੂ ਕਰ ਦਿੰਦਾ ਕੰਪਲੇਂਟ, ਮੈਨੂੰ ਕੋਈ ਮੈਂ ਰਿਟਰਨ ਕਰ ਦਿੰਦਾ ਕੰਪਲੇਂਟ।
ਠੀਕ ਹੈ ਜੀ, ਧੰਨਵਾਦ।
ਹੈਲੋ, ਹਾਂਜੀ ਸਟੀਵ ਜੀ,
थोड़ा सा
ਠੀਕ ਹੈ ਜੀ।
ਥੋੜਾ ਸਾ
ਕੀੜੇ ਨਹੀਂ ਮਾਲ 'ਚ ਕੀੜੇ ਨੇ, ਕਿਆ ਕਰੀਏ? ਹਾਂ, 100 ਕੀੜਾ ਇੱਕ ਪੈਕਟ, ਅੱਧਾ ਕਿਲੋ ਦਾ ਪੈਕਟ, 100 ਕੀੜੇ ਆ। ਹਾਂ, ਹਫ਼ਤਾ ਪਹਿਲਾਂ। ਅਰੇ ਡੇਟ 23, ਡੇਟ ਹੈਗੀ 23 ਨੌ ਦੀ ਡੇਟ ਹੈ, ਡੇਟ 10 ਪੈਕਟ ਬੰਦ ਹੈ, ਪੈਕਟ ਧਿਆਨ ਦੇ। ਹੂੰ ਹੂੰ ਉਹ ਕਿਹਾ ਕਿ ਕਹਿੰਦੇ ਸਾਨੂੰ ਪਤਾ ਨਹੀਂ, ਧਿਆਨ ਦੇ, ਫਿਰ ਕਿਆ ਇਹ ਡਰਾਮੇ ਕਰਦੇ ਆ ਤਾਂ।
नहीं, हमको चेंज करके देना सर, चेंज करके दे रहे हैं। चेंज चेंज कर।
ਕੀ ਕਹਿਣਾ ਚਾਹੋਗੇ? ਕੀ ਕੀ ਮਾਮਲਾ ਹੈ ਜੀ? ਕੀ ਹੋਇਆ ਅੱਜ?
ये पैक पीस है। पैक पीस में मतलब हमारे पास भी स्टॉक आता है, पीछे से ही आता है, तो वो हम मना नहीं कर रहे हैं इनको।
ਇਧਰ
इनके पास सर के पास बिल भी नहीं है, लेकिन हम भी मतलब वो चीज़ मान रहे हैं कि हाँ चलो ठीक है, आप लेके गए इनके फेथ पे, तो करके दे रहे हैं चेंज, उसमें कोई इशू नहीं है।
क्या हुआ उसमें, क्या है?
वो कुछ उसमें कीड़े से निकले हैं, लेकिन वो हम मना भी नहीं कर रहे हैं कि हमारे यहाँ से नहीं गया है या कुछ भी है, तो हम करके दे रहे हैं चेंज, कोई
ये पहले भी यहाँ पे एक बार आए थे, वह चूहे निकले हैं, ऐसा क्यों हो रहा है बार बार?
नहीं। देखिए वो अचानक से किसी चीज़ में गिर गया है, तो हमने उसको पूरा 2.5 कुंटल हमने पूरा उसको राइट ऑफ कर दिया, डंप कर दिया, तो उसमें कोई इशू नहीं है कि मतलब हम उसको बेचने के लिए नहीं रख सकते ना, फिर तो हमारा नॉर्म्स भी है।
क्या लगता है लोगों की सेहत के साथ खिलवाड़ नहीं हो रहा है?
नहीं देखिए, अगर कोई भी छोटा भी दुकानदार रहेगा तो ऐसा कुछ नहीं करेगा जैसा कि मतलब जानबूझ करके किसी चीज़ में गिराना है या करना है। ये तो एक कंपनी है, तो अनफॉर्चुनेटली अगर हुआ है तो उसके लिए हम लोग उसको पूरा राइट ऑफ कर दिया हमने, उसको पूरा डंप कर दिया, ख़त्म कर दिया उसको।
नहीं, आप बोल रहे हैं छोटी छोटी दुकानों में भी होता है, ये तो इतनी बड़ी कंपनी है।
छोटे छोटे दुकानों में नहीं होता है, वहाँ भी कोई जानबूझ के नहीं करेगा, मैं ये कहना चाह रहा हूँ।
इतनी बड़ी कंपनी है, क्या वो देख नहीं सकते, इस ध्यान नहीं रख सकते?
हाँ, हम भी प्रॉपर चेक करते हैं, हम भी हमारा भी पूरा रूटीन का होता है, पूरा पेस्ट कंट्रोल का होता है, लेकिन ये पीछे से आया हुआ तो हम भी कंपनी को बोलेंगे, जो भी कंपनी है उसको हम बोलेंगे कि भाई इस तरह से हमारी कंप्लेन आ रही है हमारे वैल्यूएबल कस्टमर को, और वो भी कॉस्टली आइटम है, तो हम भी नहीं चाहेंगे कि हमारा कस्टमर खोए हम।
ये जो राजमा है, एक्सपायरी डेट के
एक्सपायरी डेट नहीं है, उसमें प्रॉपर डेट है, ऑर्गेनिक का है ये।
वो ऑर्गेनिक मटीरियल ऑर्गेनिक है, ऑर्गेनिक डबल रेट का होता है, उसमें भी कीड़े निकल रहे हैं, क्या करोगे बताओ।
हम कंपनी को भी हम भी बोलेंगे।
ਠੀਕ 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 ਠੀਕ।
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।